Pro Time News ਦੇਖ ਰਹੇ ਹੋ ਤਾਂ ਮੈਂ ਹਾਂ ਵਿਸ਼ਵਜੀਤ ਸਿੰਘ। ਇਸ ਟਾਈਮ ਖੜੇ ਹਾਂ ਬਿਆਸ ਦਰਿਆ ਦੇ ਉੱਤੇ, ਜਿੱਥੇ ਕਿ ਗੱਲ ਕਰਦੇ ਹਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਆ ਉਹ ਭਾਰੀ ਬਾਰਿਸ਼ ਜਿਹੜੀ ਹੋ ਰਹੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈ ਮੈਦਾਨੀ ਇਲਾਕਿਆਂ ਨੂੰ ਖਤਰਾ ਜਿਹੜਾ ਮੰਡਰਾਉਂਦਾ ਜਿਹੜਾ ਨਜ਼ਰ ਆ ਰਿਹਾ। ਤੁਸੀਂ ਜੇਕਰ ਗੱਲ ਕਰਦੇ ਹੋ, ਅਸੀਂ ਦ- ਬਿਲਕੁਲ ਜਿਹੜਾ ਬਿਆਸ ਦਰਿਆ ਦੇ ਉੱਤੇ ਸਥਿਤ ਹਾਂ। ਅ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੁਣ ਦਾ ਟਾਈਮ ਜਿਹੜਾ ਹੈ ਉਹ ਸੱਤ ਸੌ ਛਿਆਸੀ ਦੇ ਕਰੀਬ ਜਿਹੜਾ ਹੈ, ਸੱਤ ਸੌ ਛੱਤੀ ਦੇ ਕਰੀਬ ਜਿਹੜਾ ਉਹ ਪਾਣੀ ਜਿਹੜਾ ਚੜ੍ਹਿਆ ਹੋਇਆ ਹੈ। ਲਗਭਗ ਸਮਾਂ ਜਿਹੜਾ ਛੇ ਸਾਢੇ ਛੇ ਦੇ ਕਰੀਬ ਹੋ ਚੁੱਕਾ ਹੈ। ਜਿਹੜਾ ਕਿ ਸਵੇਰ ਦਾ ਸਮਾਂ ਸੀਗਾ, ਉਸ ਦੇ ਕਰੀਬ ਜਿਹੜਾ ਸੱਤ ਸੌ ਛੱਤੀ ਦੇ ਕਰੀਬ ਜਿਹੜਾ ਸੱਠ ਪੁਆਇੰਟ ਸੀਗਾ, ਪਾਣੀ ਜਿਹੜਾ ਹੈ ਉਹ ਵਾਧਾ ਘਟਦਾ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਗੇਜ ਰੀਡਰ ਸਾਡੇ ਵਿੱਚ ਮੌਜੂਦ ਨੇ, ਗੇਜ ਰੀਡਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਜਿਹੜਾ ਸਮਾਂ ਜਿਹੜਾ ਛੇ ਵੱਜ ਚੁੱਕੇ ਨੇ, ਤਾਂ ਪਾਣੀ ਦੀ ਜਿਹੜੀ ਹੈ ਜਿਹੜੀ ਰੀਡਿੰਗ ਹੈਗੀ ਉਹ ਕੀ ਹੈਗੀ ਇਸ ਟਾਈਮ, ਦੱਸ ਸਕਦੇ ਹੋ?
ਪੰਜਾਹ ਫਿਰ ਆ ਗਿਆ ਪਾਣੀ।
ਪੰਜਾ ਹੁਣ ਤੱਕ ਜਿਹੜਾ ਪਾਣੀ ਹੈ ਉਹ ਕਿੰਨੇ ਕੁ ਜਿਹੜਾ ਕਿਊਸਿਕ ਜਿਹੜਾ ਉਹ ਛੱਡਿਆ ਹੋਇਆ ਤਾਂ ਕਿੰਨੇ ਲੈਵਲ ਤੇ ਜਿਹੜਾ ਪਹੁੰਚਿਆ ਹੈ? ਕੀ ਲੱਗਦਾ ਕਿ ਖਤਰਾ ਜਿਹੜਾ ਕਿੰਨਾ ਕੁ ਜਿਹੜਾ ਪੰਜਾਬ ਵੱਲ ਨੂੰ ਜਿਹੜਾ ਮੰਡਰਾਇਆ ਹੋਇਆ ਹੈ?
ਇਸ ਵੇਲੇ ਛੱਤੀ ਹਜ਼ਾਰ ਨੌ ਸੌ ਬਾਹਠ ਕਿਊਸਕ ਪਾਣੀ ਹੈ ਚੱਲਿਆ ਤੇ ਗੇਜ ਸੱਤ ਸੌ ਛੱਤੀ ਹੈ ਪੂਰੀ, ਤੇ ਇੱਕ ਫੁੱਟ ਰਾਤ ਵਿੱਚ ਵੱਧ ਜਾਂਦਾ ਇੱਕ ਫੁੱਟ ਪਾਣੀ।
ਕੀ ਲੱਗਦਾ ਹੈ ਕੋਈ ਖਤਰੇ ਤੋਂ ਬਾਹਰ ਹੈ ਕਿ ਖਤਰੇ ਦੇ ਵਿੱਚ ਹੈ ਪਾਣੀ ਜਿਹੜਾ?
ਅਭੀ ਤੱਕ ਤਾਂ ਖਤਰੇ ਤੋਂ ਬਾਹਰ ਹੀ ਹੈ।
ਯੈਲੋ ਅਲਰਟ ਕਿੱਥੇ ਤੱਕ ਜਾਰੀ ਕੀਤਾ ਗਿਆ?
ਇਹ ਆਪਣਾ ਚਾਲੀ ਤੇ
ਯੈਲੋ ਅਲਰਟ ਹੈਗਾ ਜੀ ਚਾਲੀ ਤੇ।
ਹਾਂਜੀ।
ਹਰ ਵਕਤ ਪੰਜਾਬ ਨੂੰ ਜਿਹੜਾ ਹੜ੍ਹਾਂ ਦੀ ਮਾਰ ਜਿਹੜੀ ਝੇਲਣੀ ਪੈ ਰਹੀ ਹੈ, ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪਾਣੀ ਜਿਹੜਾ ਜਦੋਂ ਛੱਡਿਆ ਜਾਂਦਾ ਤਾਂ ਗਾੜੀ ਜਿਹੜਾ ਪਾਣੀ ਜਾ ਕੇ ਤੁਸੀਆਂ ਜਿਹੜੀਆਂ ਬੰਨ੍ਹ ਜਿਹੜੇ ਨੇ ਉਹ ਛੋਟੇ ਨੇ, ਤਾਂ ਪਾਣੀ ਜਿਹੜਾ ਉਹ ਟੁੱਟ ਜਾਂਦਾ ਉੱਧਰ ਨੂੰ, ਕੀ ਕਹਿਣਾ?
ਉਹ ਆ ਟੁੱਟ ਜਾਂਦੇ। ਹਾਂ, ਤੁਸੀਂ ਬੰਨ ਟੁੱਟ ਜਾਂਦਾ ਉਹ।
ਕਿੰਨੇ ਕੁ ਪ੍ਰਬੰਧ ਜਿਹੜੇ ਹੈਗੇ ਨੇ ਜਿਹੜਾ ਕਿ ਪ੍ਰਸ਼ਾਸਨ ਅਧਿਕਾਰੀ ਜਿਹੜੇ ਆਉਂਦੇ ਨੇ, ਕਿ ਕਿੰਨੇ ਕੁ ਪੁਖਤਾ ਪ੍ਰਬੰਧ ਨੇ ਜਿਹੜਾ ਕਿ ਇੱਥੇ ਪ੍ਰਬੰਧ ਕੀਤਾ ਜਾਏ ਕਿ ਜਿਹੜਾ ਪੰਜਾਬ ਨੂੰ ਜਿਹੜਾ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਾਇਆ ਜਾਏ?
ਉੱਧਰ ਪਿੰਡਾਂ ਵਾਲੇ ਕਰਦੇ ਆ ਜੋ ਕੁਛ ਕਰਦੇ ਆ, ਬਾਕੀ ਮਹਿਕਮਾ ਤਾਂ ਕੁਛ ਨਹੀਂ ਕਰਦਾ। ਉਹੀ ਤੁਸੀਂ ਬੰਨ੍ਹ ਤੇ ਟੁੱਟਣ ਲੱਗਾ ਉਦੋਂ ਵੀ ਪਿਛਲੀ ਵਾਰੀ, ਤਾਂ ਉਹਨਾਂ ਨੇ ਬੰਨਿਆ ਹੋਇਆ ਦੁਬਾਰਾ, ਨਹੀਂ ਤਾਂ ਉਹ ਤਾਂ ਟੁੱਟ ਗਿਆ ਪਾਣੀ।
ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ ਪਾਣੀ ਦੇ ਜਿਹੜੇ ਆਉਂਦੇ ਨੇ ਹੜ੍ਹ ਆਉਂਦੇ ਨੇ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਅਗਸਤ ਮਹੀਨੇ ਦੇ ਵਿੱਚ ਜਿਹੜੇ ਆਉਂਦੇ ਨੇ, ਤਾਂ ਬੜਾ ਜਿਹੜਾ ਵੱਡਾ ਜਿਹੜਾ ਨੁਕਸਾਨ ਜਿਹੜਾ ਮਾਝੇ ਏਰੀਏ ਨੂੰ ਹੁੰਦਾ ਹੈ, ਕੀ ਕਹਿਣਾ ਹੈ?
ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ, ਕਿ ਜੇ ਨੀਵੇਂ ਏਰੀਏ ਹੈਗੇ ਉੱਥੇ ਪਾਣੀ ਜਲਦੀ ਚੱਲ ਜਾਂਦਾ ਔਰ ਖੜਾ ਰਹਿੰਦਾ, ਨਿਕਲਦਾ ਵੀ ਨਹੀਂ ਹੈ ਪਾਣੀ।
ਹੂੰ ਹੂੰ ਲੱਗਦਾ ਹੈ ਤੁਹਾਨੂੰ ਕਿ ਜਿਹੜਾ ਕਈ ਵਾਰੀ ਹੁੰਦਾ ਹੈ ਕਿ ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ ਤਾਂ ਜਾਂ ਇੱਥੇ ਬੋਟ ਹੋਵੇ, ਪਾਣੀ ਵਾਲਾ ਬੋਟ ਹੋਵੇ ਜਾਂ ਹੋਰ ਕੋਈ ਇੱਥੇ ਜਿਹੜੇ ਪ੍ਰਬੰਧ ਹੋਣ ਜਿਸ ਦੇ ਨਾਲ ਜਿਹੜਾ ਲੋਕਾਂ ਤੱਕ ਜਿਹੜਾ ਰਾਸ਼ਨ ਮੁਹੱਈਆ ਕਰਾਇਆ ਜਾਵੇ ਜਾਂ ਕਿਸੇ ਮੈਡੀਸਨ ਦੀ ਲੋੜ ਪਵੇ, ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਵਿੱਚੋਂ ਹੜ੍ਹਾਂ ਦੇ ਵਿੱਚੋਂ ਬਾਹਰ ਕੱਢਣ ਲਈ ਵੀ ਕਈ ਵਾਰੀ ਜ਼ਰੂਰਤ ਪੈਂਦੀ ਹੈ, ਕੋਈ ਹੈ ਇੱਥੇ ਕੋਈ ਪ੍ਰਬੰਧ ਹੋਏ ਨੇ?
ਨਹੀਂ, ਆਉਂਦੇ ਤਾਂ ਹੈਗੇ ਆ ਤੀਆਂ, ਸਾਰੇ ਮਹਿਕਮੇ ਆਉਂਦੇ ਆ ਉਸ ਵੇਲੇ ਜਦੋਂ ਪਾਣੀ ਵੱਧ ਜਾਂਦਾ, ਪਰ ਇਹ ਨਹੀਂ ਪਤਾ ਵੀ ਇਹ ਪੁਖਤਾ ਕਰਦੇ ਆ, ਆਪਣਾ ਪ੍ਰਬੰਧ ਕਰਦੇ ਆ ਕਿ ਨਹੀਂ ਕਰਦੇ ਆ। ਇਹ ਤਾਂ ਮਹਿਕਮੇ ਦੀ ਗੱਲ ਹੁੰਦੀ ਹੈ।
ਹੂੰ
ਇਹ ਡੀ ਸੀ ਆਪਣੇ ਪੱਧਰ 'ਤੇ ਜਿਹੜੇ ਜਿਹੜੇ ਹੈਗੇ ਆ ਮਹਿਕਮੇ, ਨਹਿਰ ਮਹਿਕਮਾ, ਹੋਰ ਕਈ ਮਹਿਕਮੇ ਜਿਹੜੇ ਆ, ਉਹ ਸਾਰੇ ਆ ਜਾਂਦੇ ਆ ਇੱਥੇ ਪਾਣੀ ਜਦੋਂ ਵੱਧਦਾ ਹੈ। ਇੱਦਾਂ ਦਾ ਪਾਣੀ ਥੋੜ੍ਹਾ ਤਾਂ ਤਾਂ ਨਹੀਂ ਮਾੜੇ ਮੋਟੇ ਚੱਲਦੇ ਰਹਿੰਦੇ ਆ, ਪਟਵਾਰੀ ਵਗੈਰਾ, ਤਹਿਸੀਲਦਾਰ।
ਕੀ ਲੱਗਦਾ ਹੈ ਕਿ ਜਿਹੜਾ ਇੱਕ ਰੇਲ ਲਾਈਨ ਜਿਹੜੀ ਹੈ ਉਸ ਦੇ ਉੱਤੋਂ ਪੁਲ ਜਿਹੜਾ ਲੰਘਦਾ ਹੈ ਤਾਂ ਥੱਲੇ ਜਿਹੜਾ ਦਰਿਆ ਵਗਦਾ ਹੈ, ਤਾਂ ਕਿੰਨੇ ਜਿਹੜਾ ਫੁੱਟ ਦੇ ਉੱਪਰ ਜਿਹੜਾ ਚਲੇ ਜਾਂਦਾ ਹੈ? ਸੱਤ ਸੌ ਚਾਲੀ ਤੋਂ ਪੰਤਾਲੀ ਦੇ ਵਿੱਚ ਕਿੰਨੇ ਤੱਕ ਜਿਹੜਾ ਖਤਰਾ ਜਿਹੜਾ ਇਸ ਦੇ ਉੱਪਰ ਚੱਲ ਜਾਂਦਾ ਹੈ?
ਖਤਰਾ ਇਹ ਸੰਤਾਲੀ ਅਠਤਾਲੀ 'ਤੇ ਜਦੋਂ ਪਾਣੀ ਪੁੱਜਦਾ ਨਾ, ਤਾਂ ਫਿਰ ਗੱਡੀਆਂ ਬੰਦ ਹੋ ਜਾਂਦੀਆਂ।
ਕਾਸ਼ਨ ਲੱਗ ਜਾਂਦਾ ਗੱਡੀ ਦਾ?
ਹਾਂ, ਗੱਡੀ ਬੰਦ ਕਰ ਦਿੰਦੇ, ਨਹੀਂ ਚਲਾਉਂਦੇ ਉੱਪਰੋਂ।
ਅੱਛਾ ਜੀ।
ਇਸ 'ਤੇ ਥੱਲੇ ਪਾਣੀ ਰਵੇ, ਚੁਤਾਲੀ ਰਵੇ, ਚੱਲਦਾ ਰਹਿਣੀ, ਗੱਡੀਆਂ ਚੱਲਦੀਆਂ ਰਹਿਣੀਆਂ।
ਹੂੰ ਹੂੰ ਹੂੰ
ਪਰ ਸੰਤਾਲੀ ਅਠਤਾਲੀ ਦਾ ਜਦੋਂ ਦੌਰ ਆਉਂਦਾ ਤਾਂ ਗੱਡੀਆਂ ਗੁੱਡੀਆਂ ਬੰਦ ਹੋ ਜਾਂਦੀਆਂ।
ਕੋਈ ਤੁਹਾਨੂੰ ਅਲਟੀਮੇਟ ਦਿੱਤਾ ਗਿਆ ਹੁਣ ਤੱਕ ਕਿ ਜਿਹੜਾ ਖਤਰਾ ਜਿਹੜਾ ਹੈਗਾ ਕਿ ਨਹੀਂ, ਖਤਰੇ ਦੀ ਕੋਈ ਘੰਟੀ ਜਿਹੜੀ ਆ ਦਿਖਾਈ ਦਿੰਦੀ ਹੈ?
ਆਹ ਧੀਆਂ ਦਾ ਕੋਈ ਖਤਰਾ ਨਹੀਂ ਨਾ ਦੱਸਿਆ ਹੋਇਆ, ਲੇਕਿਨ ਪਾਣੀ ਰੋਜ਼ ਦਾ ਰੋਜ਼ ਪੱਧਰ ਇਹਦਾ ਪਾਣੀ ਦਾ ਵਧਾ ਹੋਇਆ ਕਰਦਾ, ਕਿਉਂਕਿ ਹਿਮਾਚਲ ਮੈਂ ਬਾਰਿਸ਼ਾਂ ਹੋ ਰਹੀਆਂ, ਕੋਈ ਬੱਦਲ ਫਟਾ ਕਰਦੇ, ਉਹ ਪਾਣੀ ਵੀ ਸਾਡਾ ਇੱਥੇ ਹੀ ਆਉਂਦਾ ਹੈ।
ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਵਾਸੀਆਂ ਨੂੰ ਜਿਹੜਾ ਘਬਰਾਉਣ ਦੀ ਜ਼ਰੂਰਤ ਹੈ ਕਿ ਨਹੀਂ ਹੈਗਾ?
ਨਹੀਂ ਨਹੀਂ, ਉਹਨਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਲੇਕਿਨ ਜਿਹੜੇ ਲਾਗੇ ਲਾਗੇ ਵੱਸਦੇ ਆ ਪਿੰਡ, ਉਹਨਾਂ ਵਿੱਚ ਪਾਣੀ ਚੱਲ ਜਾਂਦਾ।
ਕਿਸੇ ਤਰੀਕੇ ਦੀ ਸੂਚਨਾ ਮਿਲਦੀ ਜਿਹੜੇ ਲਾਗੇ ਪਿੰਡਾਂ ਦੇ ਲੋਕ ਜਿਹੜੇ ਵੱਸਦੇ ਨੇ ਉਹਨਾਂ ਨੂੰ ਆਪਣੇ ਘਰ ਜਿਹੜੇ ਚੁੱਕ ਲੈਣ?
ਇਹ ਕਰਦੇ ਰਹਿੰਦੇ ਆ ਤੀਆਂ, ਇਹ ਮਹਿਕਮੇ ਵਾਲੇ ਕਰਦੇ ਰਹਿੰਦੇ ਆ, ਉਹਨਾਂ ਨੂੰ ਵੀ ਗਾਈਡ ਕਰਦੇ ਰਹਿੰਦੇ ਆ ਅਤੇ ਉੱਧਰ ਵੀ ਜਾਂਦੇ ਆ, ਇੱਧਰ ਤਾਂ ਆਉਂਦੇ ਆ, ਉੱਧਰ ਵੀ ਜਾਂਦੇ ਆ।
ਹੂੰ ਹੂੰ
ਦਿਖਦੇ ਤਾਂ ਸਾਰੇ ਪਾਸੇ ਆ, ਲੇਕਿਨ ਕਰਦੇ ਹੈ ਨਹੀਂ ਜਾਂ ਨਹੀਂ ਕਰਦੇ, ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ।
ਲੱਗਦਾ ਹੈ ਕਿ ਰਾਤ ਬੀਤੀ ਰਾਤ ਦੇ ਵਿੱਚ ਜੇਕਰ ਕੋਈ ਪਾਣੀ ਜਿਵੇਂ ਵਾਧਾ ਘਟਦਾ ਹੈ ਤਾਂ ਤੁਹਾਡੇ ਤੱਕ ਜਿਹੜਾ ਕੋਈ ਮੈਸੇਜ ਜਿਹੜਾ ਪਹੁੰਚਦਾ ਹੈ ਤਾਂ ਫਿਰ ਤੁਸੀਂ ਲੋਕਾਂ ਨੂੰ ਜਿਹੜਾ ਅਲਰਟ ਕਰਦੇ ਹੋ?
ਸਾਡੀ ਤਾਂ ਇਹ ਸਿੱਧੀ ਚੰਡੀਗੜ੍ਹ ਨੂੰ ਜਾਂਦੀ ਹੈ ਰਿਪੋਰਟ ਨਾ, ਦੋ ਦੋ ਘੰਟੇ ਦੀ ਰਿਪੋਰਟ ਸਾਡੀ ਜਾਂਦੀ ਹੈ। ਜਦੋਂ ਪਾਣੀ ਜ਼ਿਆਦਾ ਵਧਣਾ ਸ਼ੁਰੂ ਹੋ ਜਾਣਾ, ਸਾਡੀ ਘੰਟੇ ਘੰਟੇ ਦੀ ਰਿਪੋਰਟ ਚੰਡੀਗੜ੍ਹ ਸਿੱਧੀ ਕਿ ਜਾਂਦੀ ਹੈ, ਕੰਟਰੋਲ ਰੂਮ ਜਾਂਦੀ ਸਿੱਧੀ।
ਜੀ ਬਿਲਕੁਲ, ਪੰਜਾਬ ਦੇ ਵਿੱਚ ਜਿਹੜਾ ਹੈ ਪਾਣੀ ਦਾ ਪੱਧਰ ਜਿਹੜਾ ਹੈ ਉਹ ਬਿਆਸ ਦਰਿਆ ਦਾ ਤੁਸੀਂ ਦੇਖ ਸਕਦੇ ਹੋ ਕਿ ਸੱਤ ਸੌ ਛੱਤੀ ਦੇ ਕਰੀਬ ਹੈ, ਜਿਹੜਾ ਕਿ ਦੋ ਘੰਟੇ ਦੇ ਵਿੱਚ ਰਿਪੋਰਟ ਜਿਹੜੀ ਹੈ ਵਾਧੀ ਘਟਦੀ ਹੈ, ਕਿਉਂਕਿ ਹਾਂ ਹਰ ਇੱਕ ਘੰਟੇ ਦੇ ਬਾਅਦ ਜਿਹੜਾ ਹੈ ਪਾਣੀ ਜਿਹੜਾ ਉਸ ਦਾ ਜਿਹੜਾ ਪੱਧਰ ਹੈ ਉਹ ਵਾਧਾ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ। ਹਿਮਾਚਲ ਏਰੀਆ ਦੇ ਵਿੱਚ ਵੀ ਜਿਹੜਾ ਲਗਾਤਾਰ ਉਹ ਬਾਰਿਸ਼ ਹੋ ਰਹੀ ਹੈ, ਕਿਉਂਕਿ ਜੇਕਰ ਗੱਲ ਕਰਦੇ ਹਾਂ ਹਿਮਾਚਲ ਏਰੀਏ ਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਤੇ ਆਮ ਹੀ ਦੇਖ ਰਹੇ ਹੋ ਬੱਦਲ ਫਟਣ ਦੀ ਜਿਹੜੀ ਹੈ ਸੂਚਨਾ ਮਿਲਦੀ ਹੈ ਤਾਂ ਕਿੱਡੇ ਵੱਡੇ ਪੱਧਰ ਜਿਹੜਾ ਪਾਣੀ ਹੈ ਉਹ ਦਿਖਦਾ ਹੈ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਕਿ ਗੇਜ ਰੀਡਰ ਨਾਲ ਹੁਣੇ ਜਿਵੇਂ ਗੱਲ ਹੁੰਦੀ ਹੈ ਤਾਂ ਉਹਨਾਂ ਨੇ ਇਹ ਗੱਲ ਇਹ ਦੱਸੀ ਹੈ ਕਿ ਜਿਹੜਾ ਕਿ ਸੱਤ ਸੌ ਛੱਤੀ ਦੇ ਕਰੀਬ ਜਿਹੜਾ ਪਾਣੀ ਹੈ ਤਾਂ ਸੱਤ ਸੌ ਚਾਲੀ ਦੇ ਉੱਪਰ ਜਿਹੜਾ ਯੈਲੋ ਅਲਰਟ ਹੈ, ਤਾਂ ਖਤਰਾ ਜਿਹੜਾ ਹੈ ਕਿਸੇ ਵੀ ਤਰੀਕੇ ਦਾ ਨਹੀਂ ਹੈ। ਪੰਜਾਬ ਵਾਸੀਆਂ ਨੂੰ ਅਜੇ ਘਬਰਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੈ। ਜਿਹੜੇ ਕਿ ਤੁਸੀਂ ਦੇ ਨਾਲ ਜਿਹੜੇ ਪਿੰਡ ਨੇ ਉਹਨਾਂ ਨੂੰ ਆਪਣੇ ਜਿਹੜੀ ਹੈ ਪ੍ਰਬੰਧ ਜਿਹੜੇ ਜ਼ਰੂਰ ਕਰਨੇ ਚਾਹੀਦੇ ਨੇ, ਬਲਕਿ ਜਿਹੜਾ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਵੀ ਪਲ ਪਲ ਦੇ ਜਿਹੜੇ ਇੱਥੇ ਜਾਇਜ਼ਾ ਜਿਹੜੇ ਲੈ ਰਹੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ।